ਗੁਨ ਗੋਬਿੰਦ ਗਾਇਓ ਨਹੀਂ ਜਨਮ ਆਕਾਰਤ ਕੀਨਾ ਕੋਹ ਨਾਨਕ ਹਰ ਪਜ ਮਨਾ ਜਹ ਬਿਦਜਲ ਕੋ ਮੀਨ ਵਖਿਆ ਨ ਸਿਓ ਕਾਹੇ ਰਚਿਓ ਮਿਮਖ ਨਾ ਹੋਏ ਉਦਾਸ ਕੋਹ ਨਾਨਕ ਪਜ ਹਰ ਮਨਾ न जमकी ही गयो लियो जरा तन जीत कहो नानक पज हर मना बौद्ध जात है बीत बिरत पयो सूजनी काल आना कहो नानक नर बे ਆਪੇ ਭਗਵਾਨ ਤਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾ